ਮੀਟਿੰਗ ਦੇ ਵਿੱਚ ਕੁਝ ਲੋਕਪੱਖੀ ਅਹਿਮ ਫੈਸਲੇ ਜਿਹੜੇ ਨੇ ਲੈ ਗਏ ਨੇ ਉਹਨਾਂ ਦੀ ਮੈਂ ਸੰਖੇਪ ਦੇ ਵਿੱਚ ਜਾਣਕਾਰੀ ਜਿਹੜੀ ਤੁਹਾਨੂੰ ਸਾਂਝੀ ਕਰਨੀ ਚਾਹਣਾ। ਇੱਕ ਦਾ ਪੰਜਾਬ ਯੂਨੀਫਾਈਡ ਬਿਲਡਿੰਗ ਨਿਜ਼ਮ ਜਿਹੜਾ ਹੈ 2025 ਉਹਨੂੰ ਪ੍ਰਵਾਨਗੀ ਦਿੱਤੀ ਗਈ ਹੈ। ਜਿਦੇ ਵਿੱਚ ਜਿਹੜੀਆਂ ਮਕਾਨ ਉਸਾਰੀ ਸ਼ਹਿਰੀ ਵਿਕਾਸ ਵਿਭਾਗ ਦੇ ਜਾਂ ਲੋਕਲ ਗਵਰਨਮੈਂਟ ਵਿਭਾਗ ਦੇ ਜਿਹੜੀਆਂ ਪਰਵਾਨਗੀਆਂ ਤੇ ਉਹਨਾਂ ਨੂੰ ਲਾਗੂ ਕਰਨ 'ਚ ਇੱਕਸਾਰਤਾ ਤੇ ਗੁੰਝਲਾਂ ਜਿਹੜੀਆਂ ਜ਼ਿਆਦਾ ਕੰਪਲਿਕੇਟਿਡ ਸੀਗੀਆਂ ਕੁਝ ਸ਼ਰਤਾਂ ਉਸ ਜਿਹੜੇ ਸੌਖੀਆਂ ਕੀਤੀਆਂ ਗਈਆਂ ਨੇ ਤੇ ਇਸ ਐਕਟ ਤਹਿਤ ਘੱਟ ਉਚਾਈ ਵਾਲੀਆਂ ਜਿਹੜੀਆਂ ਬਿਲਡਿੰਗਾਂ ਨੇ 15 ਮੀਟਰ ਤੋਂ ਬੜਾ ਕਿ ਉਹਨੂੰ 21 ਮੀਟਰ ਤੱਕ ਕੀਤਾ ਗਿਆ ਤੇ ਉਹਦੇ ਵਾਸਤੇ ਸੈਲਫ ਸਰਟੀਫਿਕੇਸ਼ਨ ਹੋਊਗੀ ਉਹ ਆਪਣੇ ਆਪ ਹੀ ਨਕਸ਼ਾ ਪਾਸ ਜਿਹੜਾ ਆਪਦੀ ਸਰਟੀਫਿਕੇਸ਼ਨ ਤੇ ਆਪਣੇ ਜਿਹੜਾ ਆਰਕੀਟੈਕਟ ਹੈ ਉਹਦੇ ਤੋਂ ਉਹ ਕਰਵਾ ਕੇ ਇਹ ਜਿਹੜਾ ਬੜਾ ਗੁੰਝਲਦਾਰ ਮਸਲਾ ਸੀ ਨਕਸ਼ਾ ਪਾਸ ਕਰਾਉਣਾ ਦਫ਼ਤਰਾਂ ਦੇ ਬਹੁਤ ਚੱਕਰ ਲੱਗਦੇ ਸੀ ਤੇ ਉਹਦੇ ਚ ਕਿਤੇ ਨਾ ਕਿਤੇ ਕਰਪ ਚੱਕਰਾਂ ਚੋਂ ਫਿਰ ਕ腐ਸ਼ਨ ਵਾਲੇ ਪਾਸੇ ਨੂੰ ਜਾਂਦੀ ਸੀ ਗੱਲ ਤਾਂ ਇਹ ਹੁਣ 21 ਮੀਟਰ ਤੱਕ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹਦੇ ਵਿੱਚ ਕੋਈ ਨਕਸ਼ਾ ਇਧਰ ਉਧਰ ਦਫ਼ਤਰਾਂ ਅੱਜ ੱਤੇ ਖਾਣ ਦੀ ਲੋੜ ਨਹੀਂ ਸੈਲਫ ਸਰਟੀਫਿਕੇਸ਼ਨ ਮੁਤਾਬਕ ਉਹੜੇ ਨਕਸ਼ਾ ਜਿਹੜਾ ਉਹ ਪਾਸ ਹੋ ਜਾਊਗਾ ਤੇ ਗਰਾਊਂਡ ਕਵਰੇਜ ਵੀ ਵਧਾਈ ਗਈ ਹੈ ਉਹਨਾਂ ਦੀ ਜਿਹੜੀ 100 ਮੀਟਰ ਦਾ ਜਿਹੜਾ ਘੱਟੋ ਘੱਟ 100 ਮੀਟਰ ਦਾ ਜਿਹੜਾ ਪਲਾਟ ਹੈ ਉਹਦੇ ਵਿੱਚ ਗਰਾਊਂਡ ਪਾਰਕਿੰਗ ਤੇ ਸੈਟ ਬੈਕ ਤੇ ਖੁੱਲੀ ਜਗ੍ਹਾ ਦੇ ਜਿਹੜੇ ਨਿਯਮ ਨੇ ਉਹਨਾਂ 'ਚ ਢਿੱਲ ਦਿੱਤੀ ਗਈ ਹੈ ਤੇ ਸਿੰਗਲ ਯੂਨੀਫਾਈਡ ਫਰੇਮਵਰਕ ਦੇ ਵਿੱਚ ਤੇ ਉਹਦੇ 'ਚ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਨੂੰ ਕਿਫਾਇਤੀ ਤੇ ਕਿਰਾਏ ਤੇ ਮਕਾਨਾਂ ਦੀ ਵਿਵਸਥਾ ਜਿਹੜੀਆਂ ਨੇ ਉਹ ਵੀ ਸ਼ਾਮਲ ਕੀਤੀ ਗਈ ਹੈ। ਬਾਕੀ ਦੂਜਾ ਜਿਹੜਾ ਬਾਕੀ ਇਹ ਡਿਟੇਲ ਜਿਹੜੀ ਤੁਹਾਨੂੰ ਇਹਦੀ ਸਾਰੀ ਮਿਲ ਜੂਗੀ। ਦੂਜਾ ਹੈਗਾ ਕਿ ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ। ਲੁਧਿਆਣਾ ਨਾਰਥ ਉਹਦੇ ਵਿੱਚ ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ। ਇੱਕ ਕਾਨੂੰਗੋ ਇੱਕ ਇੱਕ ਕਾਨੂੰਗੋ ਸੈਕਟਰ ਹੈ ਤੇ 7 ਤੋਂ 8 ਪਿੰਡ ਦੇ ਉਹਨਾਂ ਨੂੰ ਲੋਕਾਂ ਨਾਲ ਸਲਾਹ ਕਰਕੇ ਹੀ ਉਹਨਾਂ ਦੀ رائے ਲੈ ਕੇ ਇਹ ਕੀਤਾ ਗਿਆ ਤੇ ਇੱਕ ਸਬ ਤਹਿਸੀਲ ਜਿਹੜੀ ਹੈ ਲੁਧਿਆਣਾ ਨੌਰਥ ਬਣਾਈ ਜਾ ਰਹੀ ਜਿੱਥੇ ਇੱਕ ਨੈਪ ਤਹਿਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜੇ ਨੰਬਰ 3 ਤੇ ਹੈਗਾ ਜੀ ਬਰਨਾਲਾ ਜਿਹੜੀ ਨਗਰ ਕਾਉਂਸਲ ਹੈ ਉਹਨੂੰ ਨਗਰ ਨਿਗਮ ਜੋ ਕਾਰਪੋਰੇਸ਼ਨ ਬਜੋ ਅਪਗ੍ਰੇਡ ਕੀਤਾ ਗਿਆ ਕਿਉਂਕਿ ਬਰਨਾਲੇ ਦੀ ਜਿਹੜੀ ਆਬਾਦੀ ਹੈ ਉਹ ਵੀ ਤੇ ਜਿਹੜੀ GST ਦੀ ਕਲੈਕਸ਼ਨ ਹੈ ਉਹ ਵੀ ਉਹ ਸਾਰੇ ਜਿਹੜੀ ਕੰਡੀਸ਼ਨਸ ਨੇ ਉਹ ਪੂਰੀਆਂ ਕਰਦੀ ਹੈ ਬਰਨਾਲਾ ਸ਼ਹਿਰ ਦੀ ਜਿਹੜੀ ਹੱਦ ਹੈ ਇੰਡਸਟਰੀ ਵੀ ਬਹੁਤ ਉੱਥੇ ਜਿਹੜੀ ਹੈ ਉਹ ਮੌਜੂਦ ਹੈ 에ਅਰ ਫੋਰਸ ਸਟੇਸ਼ਨ ਮੌਜੂਦ ਹੈ ਬਰਨਾਲੇ ਦੇ ਲੋਕਾਂ ਦੀ ਬਹੁਤ ਦਿਰ ਤੋਂ ਇਹ ਮੰਗ ਵੀ ਸੀ ਕਿ ਸਾਨੂੰ ਕਾਰਪੋਰੇਸ਼ਨ ਦਰਜਾ ਦਿੱਤਾ ਗਿਆ ਵੀ ਜੋ ਬਰਨਾਲਾ ਜਿਹੜਾ ਨਗਰ ਕੌਂਸਲ ਸੀ ਉਹਨੂੰ ਕਾਰਪੋਰੇਸ਼ਨ ਦਾ ਦਰਜਾ ਉਹਦੀ ਪ੍ਰਵਾਨਗੀ ਜਿਹੜੀ ਹੈ ਉਹ ਮੰਤਰੀ ਮੰਡਲ ਦੇ ਵਿੱਚ ਦਿੱਤੀ ਗਈ ਹੈ ਪੰਜਾਬ ਸਪੋਰਟਸ ਮੈਡੀਕਲ ਕੈਡਰ ਦੀਆਂ 14 ਗਰੁੱਪ A ਦੀਆਂ 16 ਗਰੁੱਪ B ਦੀਆਂ ਤੇ 80 ਗਰੁੱਪ C ਦੀਆਂ ਲਗਭਗ 100 ਤੋਂ ਬਾਅਦ ਇਹ ਨਵੇਂ ਪੋਸਟਾ ਕ੍ਰੀਏਟ ਕੀਤੇ ਗਏ ਆ ਸਪੋਰਟਸ ਮੈਡੀਸਨ ਨਾਲ ਰਿਲੇਟਡ ਫਿਜ਼ੀਓਥੈਰੇਪਿਸਟ ਯੋਗਾ ਜਿਹੜੇ ਡਾਕਟਰ ਨੇ ਸਪੋਰਟਸ ਨਾਲ ਰਿਲੇਟਡ ਜਿਹੜੀਆਂ ਇੰਜਰੀਜ਼ ਹੋ ਜਾਂਦੀਆਂ ਨੇ ਉਹਨਾਂ ਨੂੰ 3 ਸਾਲ ਲਈ ਜਿਹੜਾ ਉਹ ਕੰਟਰੈਕਟ ਤੇ ਰੱਖਿਆ ਜਾਊਗਾ ਤੇ ਸਪੋਰਟਸ ਦੇ ਵਿੱਚ ਇਹ ਖਾਸ ਤੌਰ ਤੇ ਇਹ ਇਹਦੇ ਵਿੱਚ ਜਿਹੜੇ ਸਪੋਰਟਸ ਵਾਲਾ ਉਹਦੇ ਵਿੱਚ ਪਟਿਆਲਾ ਸੰਗਰੂਰ ਬਠਿੰਡਾ ਫਰੀਦਕੋਟ ਫਾਜ਼ਿਲਕਾ ਲੁਧਿਆਣਾ ਅੰਮ੍ਰਿਤਸਰ ਗੁਰਦਾਸਪੁਰ ਜਲੰਧਰ ਸਾਇਆਦਾ ਯੂਸਿੰਗ ਨਗਰ ਰੋਪੜ ਅਤੇ ਹੁਸ਼ਿਆਰਪੁਰ ਵਰਗੇ ਖੇਡ ਜ਼ਿਲ੍ਹਿਆਂ ਚ ਉਹਨਾਂ ਨੂੰ ਤਾਇਨਾਤ ਕੀਤਾ ਜਿੱਥੇ ਜ਼ਿਆਦਾ ਇਨਫਰਾਸਟ੍ਰਕਚਰ ਵੀ ਹੈਗਾ ਤੇ ਖਿਡਾਰੀ ਵੀ ਜ਼ਿਆਦਾ ਇਹਨਾਂ ਜ਼ਿਲ੍ਹਿਆਂ ਚ ਹੈਗੇ ਨੇ ਸੋ ਤਾਂ ਕਿ ਉਹਨਾਂ ਦੇ ਜੇ ਕੋ 6:00 ਵਜੇ ਦੀ ਧਰ ਕਵਰੀ ਜਲਦੀ ਹੋਵੇ ਤੇ ਨਾਲ ਨਾਲ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਵੀ ਸੁਧਰੇ ਕਿਉਂਕਿ ਨਾਲ ਨਾਲ ਸਾਰੇ ਜਿਹੜੇ ਡਾਕਟਰ ਰਹਿਣਗੇ ਜਾਂ ఫిਜ਼ਿਓਥੈਰੇਪਿਸਟ ਰਹਿਣਗੇ ਤਾਂ ਪਲੇਅਰ ਦੀ ਜਿਹੜੀ ਸਰੀਰਕ ਸਮਰੱਥਾ ਜਿਹੜੀ ਉਹ ਵੱਧਦੀ ਹੈ ਇੱਕ ਡੇਰਾਬਸੀ ਦੇ ਵਿੱਚ 100 ਬੈੱਡ ਦਾ ਜਿਹੜਾ ਹਸਪੀਟਲ ਹੈ ਈਐਸਆਈ ਹਸਪੀਟਲ ਜਿਹੜਾ ਉਹ ਖੋਲਣ ਦੀ ਪਰਮਾਨਗੀ ਦਿੱਤੀ ਗਈ ਹੈ ਤੇ ਉਦੇ ਵਾਸਤੇ ਜਿਹੜੀ ਜ਼ਮੀਨ ਜਿਹੜੀ ਹੈ ਉਹ ਮਹਈਆ ਕਰਾਈ ਜਾਊਗੀ ਕਿਉਂਕਿ ਸੈਂਟਰ ਗਵਰਨਮੈਂਟ ਬਣਾਉਂਦੀ ਹੈ ਹਸਪੀਟਲ ਪਰ ਜ਼ਮੀਨ ਸਟੇਟ ਨੂੰ ਜਿਹੜੀ ਪੈਂਦੀ ਹੈ ਜਿੱਥੇ ਕਿ ਮਜ਼ਦੂਰਾਂ ਦਾ ਜਾਂ ਗਰੀਬਾਂ ਦਾ ਇਲਾਜ ਹੁੰਦਾ ਹੈ ਈਐਸਆਈ ਹਸਪੀਟਲ ਜਿਹੜਾ ਹੈ ਉਹਦੇ ਵਾਸਤੇ ਜ਼ਮੀਨ ਜਿਹੜੀ ਹੈ ਉਹਦੀ ਪ੍ਰਵਾਨਗੀ ਦਿੱਤੀ ਗਈ ਹੈ 4 ਕਿੱਲੇ ਜੀ ਸਰ 4 ਇਕੜ 4 ਇਕੜ ਸਰ 4 ਇਕੜ ਜ਼ਮੀਨ ਹੈ ਜੋ ਸਰਕਾਰ ਦੀ ਹੈ ਸਰਕਾਰ ਨੂੰ ਹੀ ਜਿਹੜੀ ਹੈ ਸੈਂਟਰ ਸਰਕਾਰ ਨੂੰ ਉਹ ਦੇ ਦੇਣੀ ਹੈ ਲੀਜ਼ ਤੇ ਬਾਅਦ ਚ ਜਦੋਂ ਹਸਪਤਲ ਬਣ ਜਾਊਗਾ ਤਾਂ ਪੰਜਾਬ ਸਰਕਾਰ ਦੀ ਪ੍ਰਾਪਰਟੀ ਬਣ ਜਾਊਗੀ ਤੇ ਬਾਕੀ ਜਿਹੜੇ ਰੀ ਹੈਬ ਸੈਂਟਰ ਨੇ ਨਸ਼ਾ ਮੁਕਤੀ ਕੇਂਦਰ ਨੇ ਉਹਨਾਂ ਦਾ ਜਿਹੜਾ ਰੂਲਸ ਐਂਡ ਰੈਗੂਲੇਸ਼ਨ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਗਈ ਹੈ ਇੱਕ ਤਾਂ ਹੁਣ ਅੱਜ ਕਿਸੇ ਕੋਲ ਵੀ ਨਹੀਂ ਨੇ ਪ੍ਰਾਈਵੇਟ ਕਿਸ ਕੁੜੇ ਭਾਈ 21 ਵੀ ਨੇ ਇੱਕ ਤਾਂ ਪੰਜ ਤੇ ਲੈਂਦਾ ਜਾਊਗਾ ਨੂੰ ਤੇ ਨਾਲ ਬਾਇਓਮੈਟ੍ਰਿਕ ਹਾਜ਼ਰੀਆਂ ਲੱਗਣਗੀਆਂ ਜਿਹੜੀ ਉੱਥੇ ਦਵਾਈ ਦਿੱਤੀ ਜਾਂਦੀ ਹੈ ਉਸ ਦਵਾਈ ਦੀ ਚੈੱਕਅਪ ਉਸ ਦਵਾਈ ਦਾ ਸਰਟੀਫਿਕੇਸ਼ਨ ਡਿਸਟ੍ਰਿਬਿਊਸ਼ਨ ਉਹ ਸਾਰੀ ਸਰਕਾਰ ਦੇ ਦੇਖਰੇਖ ਚ ਹੋਊਗੀ ਹੁਣ ਤੱਕ ਉਸ ਨਾਲ ਸੰਬੰਧਿਤ ਕੋਈ ਰੂਲ ਹੈ ਨਹੀਂ ਕਿਸੇ ਨੂੰ ਕਿੰਨੀ ਵੀ ਦਵਾਈ ਦੇ ਦਿੰਦੇ ਨੇ ਉਹ ਮਿਸਯੂਜ਼ ਵੀ ਹੋਈਆਂ ਕਈ ਦਵਾਈਆਂ ਕਿ ਉਹ ਬਾਹਰ ਵੇਚ ਦਿੰਦੇ ਆ ਜਾਂ ਵਾਟੈਵਰ ਤਾਂ ਜਿਹੜੀ ਖਰੜ ਦੀ ਸਾਡੀ ਲੈਬ ਹੈ ਉਥੋਂ ਇਹ ਸਾਰਾ ਪ੍ਰੋਡਿਊਸ ਹੋਊਗਾ ਤੇ ਜਿਹੜੇ ਜਿੰਨੇ ਵੀ 140 ਤੋਂ 145 ਦੇ ਕਰੀਬ ਵੀ ਹੈਵ ਸੈਂਟਰ ਪ੍ਰਾਈਵੇਟ ਚੱਲਦੇ ਨੇ ਤੇ ਉਹਨਾਂ ਨੂੰ ਤਾਂ ਕਿ ਇਹਨਾਂ ਕੇਂਦਰਾਂ ਨੂੰ ਜਿਹੜੇ ਰੀਹੈਬ ਸੈਂਟਰ ਨੇ ਨਸ਼ਾ ਛਡੋ ਕੇਂਦਰ ਨੇ ਇਹਨਾਂ ਦੇ ਨਿਯਮਾਂ ਨੂੰ ਮਜ਼ਬੂਤ ਕਰਕੇ ਤੇ ਓਟ ਕਲੀਨਿਕ ਵੀ ਇਹਦੇ ਵਿੱਚ ਆ ਜਾਣਗੇ ਤਾਂ ਕਿ ਨਿਯਮਤ ਕੀਤਾ ਜਾ ਸਕੇ ਤੇ ਕਿਉਂਕਿ ਕਈ ਸ਼ਿਕਾਇਤਾਂ ਇਸ ਤਰ੍ਹਾਂ ਦੀ ਵੀ ਆਈਆਂ ਨੇ ਕਿ ਉੱਥੇ ਟਾਰਚਰ ਵੀ ਹੁੰਦਾ ਹੈ ਜਾਂ ਜ਼ਬਰਦਸਤੀ ਕੋਈ ਉਹਨਾਂ ਤੋਂ ਕੰਮ ਕਰਾਉਂਦੇ ਆ ਜਾਂ ਦਵਾਈ ਦਿੰਦੇ ਆ ਜਾਂ ਕੁਝ ਇਸ ਤਰ੍ਹਾਂ ਦਾ ਉਹ ਸਾਰੇ ਉਹਨਾਂ ਦੀਆਂ ਜੋ ਸਾਰੇ ਪਾਸੇ ਉਹ ਪੋਟਾ ਲੈ ਕੇ ਤੇ ਜਿਹੜੇ ਰੂਲ ਨੇ ਉਹ ਲਾਗੂ ਕੀਤੇ ਜਾਣੇ ਸੋ ਸੱਤ ਏਜੰਡੇ ਹਾਈਪੋਥੈਕੀਸ਼ਨ ਵਾਲਾ ਸੋ ਜੋ ਇਕੁਇਟੇਬਲ ਮਾਰਜਿਨ ਤੇ ਹਾਈਪੋਥੈਕੀਸ਼ਨ ਵਾਲੇ ਤੇ ਜੋ ਹਾਂ ਜੇ ਸਰ ਲਿਮਿਟ ਲਾ ਤਾਂ ਕੈਪਟ ਹਾਂ ਇੱਕ ਇੰਡਸਟਰੀ ਦੀ ਦੀ ਮਾਰੰਡ ਇੰਡਸਟਰੀ ਦੀ ਡਿਮਾਂਡ ਸੀਗੀ ਤੇ ਉਹ ਚ ਬੈਂਕਿੰਗ ਦੇ ਵਿੱਚ 5 ਲੱਖ ਦੀ ਕੈਪਿੰਗ 5 ਲੱਖ ਦੀ ਕੈਪਿੰਗ ਹੈ 5 ਲੱਖ ਦੀ ਕੈਪਿੰਗ ਕੀਤੀ ਹੈ ਤੇ 1000 ਪੰਨ ਲੱਖ ਰੁਪਏ ਅਸੀਂ ਉਹ 1000 ਕਰ ਹਜ਼ਾਰ ਜੋ ਰਜਿਸਟ੍ਰੇਸ਼ਨ ਸਟੈਂਪ ਡਿਊਟੀ ਦਾ ਸੋ ਇਹ ਅੱਜ ਸੱਤ ਏਜੰਡੇ ਜਿਹੜੇ ਨੇ ਉਹ ਪ੍ਰਵਾਨ ਹੋਏ ਨੇ ਤੇ ਇਹਦੇ ਵਿੱਚ ਸੱਤ ਦੇ ਸੱਤਾਂ ਦੇ ਵਿੱਚ ਕਮੇਟੀਆਂ ਬਣੀਆਂ ਹੋਈਆਂ ਅਸੀਂ ਦੇ ਵਕ ਵਕ ਕੈਬਨਿਟ ਮੰਤਰੀਆਂ ਦੀਆਂ ਉਨਾ ਨੀਅਰਪੋਰਟਾਂ ਵੀ ਲਈਆਂ ਗਈਆਂ ਨੇ ਤੇ ਪਬਲਿਕ ਥਿਊਜ਼ ਵੀ ਲੈ ਗਏ ਨੇ ਤਾਂ ਕਿ ਇਹ ਜਿਹੜੇ ਫੈਸਲੇ ਨੇ ਉਹ ਲੋਕਪੱਖੀ ਹੋਣ ਔਰ ਕੋਈ ਇਸ ਤਰ੍ਹਾਂ ਦਾ ਫੈਸਲਾ ਨਾ ਹੋਵੇ ਜਿਹਦੇ ਨਾਲ ਲੋਕਾਂ ਦੀ ਕੋਈ ਵਿੱਤੀ ਬੋਝ ਜਾਂ ਕੋਈ ਖੱਜਲਖਵਾਰੀ ਜਿਹੜੀ ਹੈ ਵਾਧੀ ਹੋਵੇ ਇਹ ਸਿਰਫ ਸਿਸਟਮ ਨੂੰ ਹੋਰ ਸੌਖਾ ਕਰਨ ਦੀ ਜਿਹੜੀ ਇੱਕ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹ ਐਫਰਟ ਹੈ ਸਾਡੇ ਮੈਨੀਫੈਸਟੋ ਚ ਵੀ ਅਸੀਂ ਇਹ ਕਿਹਾ ਕਿ ਅਸੀਂ ਈਸਟੂ ਬਿਜ਼ਨਸ ਜਿਹੜਾ ਉਹ ਉਹ ਉਹਦੇ ਵਿੱਚ ਨੰਬਰ 1 ਤੇ ਪੰਜਾਬ ਆਉਂਦਾ ਹੈ ਇਸ ਵਕਤ ਕੰਮ ਕਰਨ ਦੇ ਵਿੱਚ ਜਾਂ ਵਪਾਰ ਕਰਨ ਦੇ ਵਿੱਚ ਸੌਖਾ ਹੈ ਹੀ ਤੇ ਤਾਂ ਕਿ ਪਰਮਿਸ਼ਨਾਂ ਜਾਂ ਜਿਹੜੀਆਂ ਕੰਪਲਿਕೇಷਨਸ ਨੇ ਜਾਂ ਜਿਹੜੀਆਂ ਦਫਤਰੀ ਖੱਜਲ ਖਵਾਰੀਆਂ ਨੇ ਉਹ ਘਟਾਏ ਜਾ ਸਕਣ ਸੋ ਇਹ ਅੱਜ ਫੈਸਲੇ ਜਿਹੜੇ ਨੇ ਉਹ ਕੈਬਨਟ ਦੇ ਵਿੱਚ ਹੋਏ ਹੈ ਜੀ और, actually, जो जिस तरह और, ए, ए, एक बड़ा सी, कि जो है इकुटेबल मोरगेज नो है इंटरप्रिटेशन कर करकेपोथिकेशन भी कर सकते दें इकुटेबल मोरगेज अदरवाइज इकुटेबल मोरगेज जो है प्रोपरटी जो है इमोवेबल है मोवेबल हैपोथीकेशन ਇਹ ਬੈਂਕਾਂ ਵੱਲੋਂ ਮਿਸ ਇੰਟਰਪ੍ਰੀਟੇਸ਼ਨ ਕਰ ਕਰਕੇ ਉਹਨਾਂ ਨੂੰ 1.1% 1% ਦੇਣਾ ਪੈਂਦਾ ਸੀ ਇਸ ਲਈ ਜੋ ਹੈ ਇੰਡਸਟਰੀ ਦੀ ਡਿਮਾਂਡ ਸੀ ਕਿ ਇਹਦੇ ਨਾਲ ਸਾਡਾ ਜੋ ਹੈ ਜ਼ਿਆਦਾ ਜੋ ਹੈ ਸਟੈਂਪ ਡਿਊਟੀ ਵੀ ਪੇ ਕਰਨਾ ਪੈ ਰਿਹਾ ਡਬਲ ਪੇ ਕਰਨਾ ਪੈ ਰਿਹਾ ਤਾਂ ਇਹਦੇ ਵਿੱਚ ਜੋ ਹੈ ਪਹਿਲਾਂ ਤੋਂ ਅਸੀਂ ਕਲੀਅਰ ਕਲੈਰੀਫਾਈ ਕਰ ਦਿੱਤਾ ਲੇਕਿਨ ਫਿਰ ਵੀ ਬੈਂਕਾਂ ਦੀ ਪ੍ਰੈਕਟਿਸਿਸ ਕਰ ਕਰ ਕਰਕੇ ਹੋ ਰਹੀ ਸੀ ਤੇ ਇਹਨੂੰ ਹੋਰ ਕਲੈਰੀਫਾਈ ਕਰਨ ਕਰਕੇ ਉਹਨਾਂ ਨੇ ਕਿਹਾ ਕਿ ਠੀਕ ਹੈ ਇਹਨਾਂ ਨੂੰ ਕੈਪਿੰਗ ਕਰਤਾ ਜਦੋਂ ਕੈਪਿੰਗ ਕਰ ਦਿੱਤਾ ਹੈ ਕਿ ਜੇਕਰ ਉਹ ਲਗੇਗਾ ਤਾਂ ਮੈਕਸਿਮਮ 5 ਲੱਖ ਹੀ ਹੋਏਗਾ ਜੇ ਅਗਰ 1% ਹੁੰਦਾ ਹੈ ਤੇ ਜਿਸ ਸਮੇਂ 100 ਕਰੋੜ ਰੁਪਏ ਦਿਲ ਲੈਂਦਾ ਹੈ ਤਾਂ 100 ਕਰੋੜ ਰੁਪਏ ਦਾ ਜੋ ਹੈ ਅਗਰ 1% ਹੈ ਤਾਂ 1 ਕਰੋੜ ਹੋ ਜਾਂਦਾ ਹੈ ਲੇਕਿਨ ਮੈਕਸਿਮਮ ਉਹਦੀ ਕੈਪਿੰਗ ਜੋ ਹੈ ਉਹ ਜੋ ਹੈ 5 ਲੱਖ ਰੁਪਏ ਹੋਏਗੀ ਆਈਐਸ ਬੇਸਿਕਲੀ ਉਹਦੇ ਤੇ ਲਾਸ ਦੀ ਸਟੇਕਰ ਦੀ ਜੋ ਹੈ ਇਹ ਹੈ ਕਿ ਜਾਂ ਤੋਂ ਇੱਕ ਕੰਪਲਾਈਂਸ ਹੈ ਜਦੋਂ ਆਪਾਂ ਰੇਟ ਉਹ ਕਹ ਰਹੇ ਕਿ ਜੋ ਫਲਾਈਟ ਹੋ ਗਿਆ ਸਾਰੇ ਦੇ ਸਾਰੇ ਜੋ ਹੈ ਪਹਿਲਾ ਜੋ ਹੈ ਜਦੋਂ ਇੱਥੇ ਲੋਨ ਲੈ ਰਹੇ ਸੀ ਉਹ ਲੋਨ ਚੰਡੀਗੜ੍ਹ ਤੋਂ ਲੈ ਰਹੇ ਕੰਪਨੀ ਦੀ ਆਪਣੀ ਦੂਸਰੇ ਹੈੱਡਕੁਆਟਰ ਤੋਂ ਲੈ ਰਹੇ ਤਾਂ ਸਾਨੂੰ ਨੁਕਸਾਨ ਹੋ ਜਾਂਦਾ ਸੀ ਆਦਰਵਾਇਸ ਸਾਡਾ ਰੈਵਨਿਊ ਇਸ ਤੋਂ ਆ ਰਿਹਾ ਸੀ ਕਰੀਬ 250 ਕਰੋੜ ਰੁਪਏ ਜੀ ਸਾਡਾ ਜਿਹੜਾ ਕਾਫਲਾ ਪਹਿਲਾ ਕਾਫਲਾ ਕਸ਼ਮੀਰ ਤੋਂ ਚੱਲੂ ਹੈ ਜੀ ਸ਼੍ਰੀਨਗਰ ਤੋਂ ਉੱਥੇ ਕਸ਼ਮੀਰੀ ਪੰਡਤ ਜਿਹੜੇ ਨੇ ਉਹ ਵੀ ਉਸ ਯਾਤਰਾ 'ਚ ਸ਼ਾਮਲ ਹੋਣਗੇ ਤੇ ਸਾਰੇ ਦੇਸ਼ ਦੇ ਮੁੱਖ ਮੰਤਰੀ ਸਹਿਬਾਨ ਉਹਨਾਂ ਨੂੰ ਸੱਦਾ ਪੱਤਰ ਗਏ ਨੇ ਰਾਸ਼ਟਰਪਤੀ ਜੀ ਨੂੰ ਕੱਲ ਮੈਂ ਮਹਾਮੰ ਰਾਸ਼ਟਰਪਤੀ ਜੀ ਨੂੰ ਮਿਲ ਕੇ ਆਇਆ ਪ੍ਰਧਾਨ ਮੰਤਰੀ ਜੀ ਤੋਂ ਟਾਈਮ ਮੰਗਿਆ ਹੋਇਆ ਜਦੋਂ ਵੀ ਉਹ ਟਾਈਮ ਦੇ ਦੇਣਗੇ ਤੇ ਨਿੱਜੀ ਤੌਰ ਤੇ ਸੱਦਾ ਪੱਤਰ ਵੀ ਦੇਖਿਆਵਾਂਗੇ ਤੇ ਬਾਕੀ ਸਾਨੂੰ ਸਾਰਾ ਜਿਹੜਾ ਪੂਰੇ ਇੱਕ ਮਹੀਨੇ ਦੇ ਸਮਾਗਮਾਂ ਦਾ ਮੇਰੇ ਖਿਆਲ ਤੁਹਾਡੇ ਕੋਲੇ ਆ ਹੀ ਗਿਆ ਹੋਣਾ ਤਾਂ ਤਿੰਨ ਚਾਰ ਜਗ੍ਹਾ ਤੋਂ ਕਾਫਲੇ ਯਾਤਰਾਵਾਂ ਚੱਲਣ ਗਏ ਆ ਗੁਰੂ ਸਾਹਿਬ ਜਿੰਨ ਜਿੰਨਾ ਪਿੰਡਾਂ ਦੇ ਵਿੱਚ ਜਾਂ ਜਿੰਨ ਜਿੰਨਾ ਥਾਵਾਂ ਤੇ ਉਹਨਾਂ ਦੀ ਚਰਨ ਸ਼ੋਪਾ ਪ੍ਰਾਪਤ ਕਰਤੀ ਹੈ ਉੱਥੇ ਅਦੁੱਤੀ ਕੀਰਤਨ ਸਮਾਗਮ ਦੀਵਾਨ ਔਰ ਲੇਜ਼ਰ ਐਂਡ ਸਾਊਂਡ ਸ਼ੋ ਜਿਹੜੇ ਕਿ ਗੁਰੂ ਸਾਹਿਬ ਦੀ ਜੀਵਨੀ ਬਾਰੇ ਪਈ ਸਤੀਦਾਸ ਪਈ ਮਾ 2005 ਪਈ ਦੇ ਆਲਾ ਜੀ ਉਹਨਾਂ ਦੀ ਸ਼ਹਾਦਤਾਂ ਬਾਰੇ ਜਿਹੜੇ ਚਾਨਣਾ ਪਾਉਣਗੇ ਤੇ ਜਾ ਕੇ ਸਾਰੇ 23 24 25 ਤਰੀਕ ਨੂੰ ਜਿਹੜੇ ਫੰਕਸ਼ਨ ਨੇ ਉਹ ਅਨੰਦਪੁਰ ਸਾਹਿਬ ਕੱਠੇ ਹੋਣਗੇ ਤੇ 24 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਅਨੰਦਪੁਰ ਸਾਹਿਬੇ ਕਿ ਹੋਊਗਾ ਤੇ 25 ਤਰੀਕ ਨੂੰ ਪੋਗਪਾਗ ਪੈਣਗੇ ਤੇ ਉਸ ਤੋਂ ਬਾਅਦ ਫਿਰ ਦਿੱਲੀ ਲਈ ਰਵਾਨਗੀ ਹੋਗੀ ਚਾਂਦਨੀ ਚੌਕ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ ਸੀ ਮੀ ਇਸ ਤਰ੍ਹਾਂ ਦਾ ਹਜੇ ਕੋਈ ਨਹੀਂ ਇਹ ਤੁਹਾਡੇ ਮਤਲਬ ਚੈਨ ਲਾਥੇ ਮੈਂ ਦੇਖ ਚਰਚਾ ਜਰੂਰ ਸੁਣੀ ਹੈ ਪਰ ਸਾਡੇ ਵੱਲੋਂ ਹਜੇ ਕੋਈ ਇਸ ਤਰ੍ਹਾਂ ਦਾ ਹੋ ਨਹੀਂ ਕਿ ਕੋਈ ਇਸ ਤਰ੍ਹਾਂ ਦੀ ਸਪੈਸ਼ਲ ਮੀਟਿੰਗ ਜਾਂ ਕੋਈ ਉਹ ਬਾਕੀ ਕੈਬਨੇਟ ਜਿਹੜੀ ਕਲੈਕਟਿਵ ਡਿਸੀਜਨ ਲੈਂਦੀ ਹੈ ਹਜੇ ਕੈਬਨੇਟ ਉਸ ਤੋਂ ਪਹਿਲਾਂ ਇੱਕ ਦੋ ਕੈਬਨੇਟਸ ਹੋਰ ਹੋਣਗੇ ਕੋਈ ਹੋਇਆ ਤਾਂ ਦੱਸਾਂਗੇ ਤੁਹਾਨੂੰ ਦੇਖੋ ਜੀ ਜਿਹੜੇ ਐਨਜੀਟੀ ਦੇ ਜੱਜ ਜਿਹੜੇ ਸੀਗੇ ਉੱਥੇ ਜਸਟਿਸ ਸੀਗੇ ਜਦੋਂ ਰਟਾਇਰ ਹੋਏ ਤਾਂ ਉਹਨਾਂ ਨੇ ਰਟਾਇਰਮੈਂਟ ਦੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੀ ਨਾ ਹੀ ਲੱਗਦਾ ਪੰਜਾਬ ਦਾ ਮਤਲਬ ਪਰਾਲੀ ਦਾ ਜਿਹੜਾ ਧੂਆ ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚਲਣੀ ਚਾਹੀਦੀ ਪਹਿਲਾਂ ਕੋਈ ਹਵਾ ਨਹੀਂ ਚੱਲ ਰਹੀ ਕਿਵੇਂ ਜਾਊਗਾ ਜੀ ਇਦਾਂ ਔਰ ਹਾਜੀ 70 ਤੋਂ 80% ਸਾਡੀ ਫਸਲ ਨਹੀਂ ਆਈ ਹਾਲੇ ਸਿਰਫ 90 ਲੱਖ ਮੀਟ्रिक टन ਆਈ ਹੈ ਤਾਂ ਹਜੇ 90 ਹੋਣੀਆਂ ਲਗਭਗ ਤੇ ਆ ਅੱਗ ਨਹੀਂ ਲਾਈ ਤੇ ਪਹਿਲੀ ਕਿਵੇਂ ਪਹੁੰਚ ਗਿਆ 15 ਦਿਨ ਹੋ ਗਏ 10 15 ਦਿਨ ਹੋ ਗਏ ਸਰਸਾ ਸਾਹਿਬ ਨੇ ਤਾਂ ਪਹਿਲੀ ਕਹਤਾ ਕਹਿੰਦੇ ਪਹੁੰਚ ਗਿਆ ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ ਬਸ ਜਸਟ ਵੀ ਤੁਸੀਂ ਹੁਣ ਉਹਨਾਂ ਤੋਂ ਜਮਨਾ ਨਹੀਂ ਸਾਫ਼ ਹੋ ਰਹੀ ਇੱਕ ਨਵੀਂ ਜਮਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ ਉਹ ਕਿਸੇ ਹੋਰ ਜਮਨਾ ਚ ਨਾਉਣਗੇ ਹਣਾ ਚਲੋ ਮੋਦੀ ਜੀ ਤਾਂ ਜੰਮਨਾ ਛੱਡੋ ਉਹ ਤਾਂ VOTER ਵੀ ਆਪਦੇ ਨਵੇਂ ਬਣਾ ਰਹੇ ਨੇ ਉਹ ਤਾਂ ਮਤਲਬ ਇਹ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ ਆਪਣੀ ਤਾਂ ਲੋੜ ਹੀ ਨਹੀਂ ਲੈਣੀ ਪਬਲਿਕ ਦੀ ਸੋ ਫਿਰ ਦਿੱਲੀ ਦਾ ਜਿਹੜਾ IQ ਇਹ IQ ਹੀ ਜਿਹੜਾ ਲੈਵਲ ਸੀਗਾ ਉਹ 400 ਤੇ 500 ਤੇ 800 900 ਤੇ ਕਿਵੇਂ ਚਲਾ ਗਿਆ ਜੀ ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ ਤੂੰ ਰੁਕ ਜਾਂਦਾ ਜੀ ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਟ ਪੁਲਿਸ ਹੀ ਰਹਿਣਾ ਜਾ ਮੈਂ ਦਿੱਲੀ ਦੇ ਇਸ ਲੱਕੇ ਜੀ ਰਹਿਣਾ ਬਸ ਇੱਥੇ ਮੇਰਾ ਮੁਕਾਮ ਐ ਇੱਕੀ ਖਤਮ ਹੋ ਜਾਣਾ ਮੈਂ ਅੱਗੇ ਕਿਉਂ ਲੰਗਦਾ ਜੀ ਫਿਰ ਉਹ ਸੋ ਇਹ ਤਾਂ ਇੱਕ ਨਾ ਪੋਲੀਟੀਕਲ ਮੁੱਦਾ ਬਣਾ ਰੱਖਿਆ ਹੈ ਬਦਨਾਮ ਕਰਨ ਵਾਸਤੇ ਔਰ ਅੰਨਦਾਤੇ ਨੂੰ ਮੈਂ ਪਹਿਲੇ ਦੋਨੋਂ ਕਹਿੰਦਾ ਰਿਹਾ ਅੰਨਦਾਤੇ ਨੂੰ ਬਦਨਾਮ ਨਾ ਕਰੋ ਕੋਈ ਆਲਟਰਨੇਟਿਵ ਦਿਓ ਜਾਂ ਕੋਈ ਸੋਲੂਸ਼ਨ ਦਿਓ ਜੇ ਜੰਗਾਂ ਰਕਵਾ ਸਕਦੇ ਨੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਬਹੁਤ ਸਾਰੀ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਬਿਸ਼ਪ ਗੁਰੂ ਦਾ ਡੰਕਾ ਵੱਜ ਰਿਹਾ ਤਾਂ ਪਰਾળી ਦਾ ਮਸਲਾ ਹੱਲ ਕਰਨ ਵਾਸਤੇ ਬੁਲਾ ਲੈਣ ਉਹ ਜਿੰਨਾਂ ਦੇ ਨਾ ਸਟੇਟਾਂ ਚ ਪ੍ਰਾਲੀ ਜਲਦੀ ਜੁਪੀ ਹੈ ਹਰਿਆਣਾ ਹੈ ਪੰਜਾਬ ਹੈ ਰਾਜਸਥਾਨ ਹੈ ਤੇ ਉਹ ਬੁਲਾ ਲੈਣ ਉਹਨਾਂ ਨਾਲ ਗੱਲ ਕਰ ਲੈਣ ਕੀ ਹੱਲ ਹੈ ਦਾ ਤੇ ਕੋਈ ਕੰਪਨਸੇਸ਼ਨ ਦੇਣੀ ਹੈ ਜਾਂ ਕੋਈ ਕ੍ਰੌਪ ਡਾਈਵਰਸੀਫਿਕੇਸ਼ਨ ਵੱਲ ਜਾਣਾ ਸاسي ਚਲੇ ਜਾਵਾਂਗੇ ਉੱਥੇ ਅਸੀਂ ਆਪਣੇ ਆਪਣੇ ਵਿਚਾਰ ਰੱਖਦਾਂਗੇ ਸਾਰੇ ਉਹੀ ਤਾਂ ਕਹਿਣਾ ਹੈ ਜੀ ਦੇਖੋ ਕਿ ਕੋਈ ਨਾ ਕੋਈ ਉਹਨਾਂ ਨੂੰ ਹੱਲ ਦੇਉਂਗੇ ਤਾਂ ਉਹ ਹੋਊਗਾ ਨਾ ਜਾਂ ਫਿਰ ਕ੍ਰੋਪ ਡਾਈਵਰਸਿਫਿਕੇਸ਼ਨ ਦੇ ਦੋ ਤੇ ਮਤਲਬ ਸਾਨੂੰ ਕੋਈ ਹੋਰ ਫਸਲ ਬੀਜ ਕੇ ਉਹਨੇ ਪੈਸੇ ਜਿਹੜਾ ਜਿੰਨਾ ਲਾਭ ਜਿੰਨਾ ਪ੍ਰੋਫਿਟ ਚਾਵਲ ਵੇਚ ਕੇ ਹੁੰਦਾ ਹੈ ਉਹਨੇ ਕਿਸੇ ਹੋਰ ਫਸਲ ਨਾ ਹੋ ਜੇ ਅਸੀਂ ਕਿਉਂ ਬੀਜਾਂਗੇ ਚਾਵਲ ਚਾਵਲ ਤਾਂ ਸਾਡੀ ਖੁਰਾਕ ਵੀ ਹੈ ਨਹੀਂ ਤੇ ਚਾਵਲ ਦੀ ਦੇਸ਼ਕੁਲ ਘਾਟ ਵੀ ਹੈ ਨਹੀਂ ਠੀਕ ਹੈ ਨਾ ਤੇ ਹਣੇਕਲ ਐਨੇ ਸੰਕਟ ਦੇ ਬਾਵਜੂਦ ਵੀ ਹੜ੍ਹਾਂ ਦੇ ਵਿੱਚ ਵੀ ਬਹੁਤ ਸਾਰਾ ਨੁਕਸਾਨ ਪੰਜਾਬ ਦਾ ਹੋਇਆ ਉਹਦੇ ਬਾਵਜੂਦ ਵੀ ਇੱਕ 170 ਲੱਖ ਮੀਟਰਿਕ ਟਨ ਦੇਵਾਂਗੇ ਜੀ ਚੌਲ ਤੇ ਇਸ ਗੱਲ ਨੂੰ ਐਪਰੀਸ਼ੀਏਟ ਨਹੀਂ ਕਰਦੇ ਹੋ ਕਿ ਤੁਸੀਂ ਐਨੇ ਸੰਕਟ ਦੇ ਬਾਵਜੂਦ ਵੀ ਦੇਸ਼ ਦੀ ਫੂਡ ਬਾਲ ਦੇ ਵਿੱਚ ਐਨਾ ਹਿੱਸਾ ਪਾ ਰਹੇ ਹੋ ਸਗੋਂ ਸਗੋਂ ਕਹਿੰਦੇ ਪਰਚਾ ਕਰ ਦਿਓ ਜੀ ਇਨਾਂ ਤੇ ਆਪ ਕਰ ਦਿਓ ਜੀ ਉਹ ਕਰ ਦਿਓ ਚੰਗੀ ਗੱਲ ਨਹੀਂ ਦੇਖੋ ਇਹ ਦੇ ਦਿੱ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਤੇ ਇਤਰਾਜ਼ ਹੈ ਤਾਂ ਉਹ ਇਤਰਾਜ਼ ਜਿਹੜੇ ਨੇ ਉਹ ਸੁਣਨੇ ਚਾਹੀਦੇ ਹੈ ਈਵਨ ਸੁਪਰੀਮ ਕੋਰਟ 'ਚ ਮਾਮਲਾ ਸੀਗਾ ਕਿ ਉਹਦੇ 'ਚ ਆਇਡੈਂਟੀਫਿਕੇਸ਼ਨ ਕਿਹੜੀ ਲਾਉਂਗੇ ਆਧਾਰ ਕਾਰਡ ਪਹਿਲਾਂ ਨਹੀਂ ਸੀਗਾ ਪਾਸਪੋਰਟ ਨਹੀਂ ਸੀਗਾ ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਐਸਆਈਆਰ ਨੂੰ ਵੋਟ ਚੋਰੀ ਦੇ ਵਜੂਦ ਦੇਖਿਆ ਜਾਵੇ ਕਿ ਆਪਣੇ ਮਨਪਸੰਦ ਬੰਦਿਆਂ ਦੀਆਂ ਵੋਟਾਂ ਬਣਾ ਲਓ ਜਿਹੜੀਆਂ ਜਿਹੜੇ ਮਹੱਲਿਆਂ 'ਚ ਉਹ ਜਿਹੜੇ ਬੂਥਾਂ ਤੇ ਕਿਸੇ ਹੋਰ ਪਾਰਟੀ ਨੂੰ ਪੈਂਦੀਆਂ ਨੇ ਉਨਲੇ ਵੋਟਾਂ ਕੱਟ ਦੋ ਉਸ ਇਲਾਕੇ ਚ ਪਰ ਫਿਰ ਇਹ ਤਾਂ ਡੈਮੋਕ੍ਰੇਸੀ ਲਈ ਬਹੁਤ ਖਤਰਨਾਕ ਹੋਵੇ ਪਰ ਇਹਦੇ ਤੇ ਇਲੈਕਸ਼ਨ ਕਮਿਸ਼ਨ ਨੂੰ ਖੁੱਲ ਕੇ ਜਵਾਬ ਦੇਣਾ ਚਾਹੀਦਾ ਨਾ ਬਿਲਕੁਲ ਕਰ ਰਹੇ ਆ ਜੀ ਸਿੱਧਾ ਕੋਸ਼ਿਸ਼ ਕਰ ਰਹੀ ਹੀ ਕਰਨੇ ਆ ਕਿ ਕੋਈ ਵੀ ਸਰਕਾਰੀ ਪਦ ਜਿਹੜਾ ਸਰਕਾਰੀ ਅਹੁਦਾ ਜਿਹੜਾ ਉਹ ਖਾਲੀ ਨਾ ਰਵੇ ਹੋਣੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਐਸਪੀ ਲੈਵਲ ਦੀਆਂ ਇਨਸਪੈਕਟਰ ਲੈਵਲ ਦੀਆਂ ਐਸਐਚਓ ਲੈਵਲ ਦੀਆਂ ਡੀਐਸਪੀ ਲੈਵਲ ਦੀਆਂ ਸਾਰੀਆਂ ਪੋਸਟਾਂ ਜਿਹੜੀਆਂ ਖਾਲੀ ਸੀਗੀਆਂ ਸਾਰੀਆਂ ਭਰੀਆਂ ਦੀਆਂ ਨੇ ਤਾਂ ਕਿ ਲਾਅ ਐਂਡ ਆਰਡਰ ਲੱਗ ਕੰਚ ਬਹੁਤ ਸਾਰੇ ਐਸਪੀ ਜਿਹੜੇ ਸੀਗੇ ਜਾਂ ਡੀਐਸਪੀ ਸੀਗੇ ਉਹਨਾਂ ਕੋਲੇ ਐਡੀਸ਼ਨ ਚਾਰਜਰਸ ਸੀਗੇ ਇਧਰ ਉਧਰ ਦੇ ਤਾਂ ਕਿ ਉਹ ਉਹਨਾਂ ਨੂੰ ਪ੍ਰੋਪਰ ਟਾਈਮ ਕਿਸੇ ਇੱਕ ਲਾਕੇ 'ਚ ਜਿਹੜਾ ਆਪਣਾ ਸਰਵਲੈਂਸ ਦਾ ਮਿਲੇ ਸੋ ਜਿੰਨੇ ਵੀ ਸਾਡੇ ਕੋਲੇ ਆਈ ਜਾਂਦੇ ਰਹਿੰਦੇ ਨੇ ਤੇ ਨਵੀਂ ਭਰਤੀਆਂ ਵੀ ਹੋ ਰਹੀਆਂ ਨੇ ਤੇ ਉਹਦੇ ਨਾਲ ਅਸੀਂ ਕੋਸ਼ਿਸ਼ ਇਹ ਹੀ ਕਰਾਂਗੇ ਕਿ ਐਡੀਸ਼ਨਲ ਚਾਰजेस ਜਿਹੜੇ ਨੇ ਉਹ ਜਿੱਥੇ ਵੀ ਅਫਸਰ ਕੰਮ ਕਰ ਰਹੇ ਨੇ ਕਈ ਤਾਂ ਉਹਨਾਂ ਨੂੰ ਉਹਨਾਂ ਦੇ ਕੰਮ ਦਾ ਬੋਝ ਘਟਾ ਕੇ ਨਵੀਂ ਭਰਤੀ ਕੀਤੀ ਜਾਵੇ ਹਾਂਜੀ ਬਾੜ ਦੇ ਜਿਹੜੇ ਪੈਸੇ ਆਣੇ ਦੀ ਹੋਰ ਉਹਨਾਂ ਨੇ ਕੀ ਦੇਣਾ ਜੀ ਦੇਖੋ ਮੈਂ ਤਾਂ ਕੋਸ਼ਿਸ਼ ਕਰ ਰਿਹਾ ਕਿ ਉਹ ਇਧਰ ਲਈ ਉਧਰ ਲਈ ਹੋਰ ਸਕੀਮਾਂ ਜਿਹੜੀਆਂ ਪੈਸੇ ਆਉਂਦੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਉਹੀ ਕਹੀ ਜਾਂਦੇ ਨੇ ਕਿ ਇਹ ਪੈਸੇ ਵੀ ਉਧਰੋਂ ਕੱਟ ਲਓ ਜੀ ਇਹ ਪੈਸੇ ਵੀ ਤੁਹਾਡੇ ਉਸੇ ਝੂਗੇ ਨੇ ਜਾਣਗੇ ਜੀ ਜੇ ਹੜ ਨਾ ਆਉਂਦੇ ਉਹ ਪੈਸੇ ਤਾਂ ਵੀ ਆਉਣੇ ਸੀਗੇ ਸੋ ਇਧਰ ਉਧਰ ਦੀਆਂ ਜਿਹੜੀਆਂ ਪੈਰਲਲ ਸਕੀਮਾਂ ਨੇ ਉਹ ਉਹਨਾਂ ਦੇ ਰਾਹੀਂ 1600 ਕਰੋੜ ਰੁਪਇਆ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਹਾਲਾਂਕਿ ਉਹਨਾਂ ਨੇ ਕਹਿ ਸੀ ਕਿ 1600 ਕਰੋੜ ਟੋਕਨ ਹੈ ਤੇ ਇਹ ਤਾਂ ਹਜੇ ਬਸ ਪੈਸੀ ਹੈ ਤੇ ਬਾਕੀ ਤੁਹਾਨੂੰ ਹੋਰ ਦੇਵਾਂਗੇ ਅਜੇ ਤਾਂ ਟੋਕਨ ਨਹੀਂ ਪੂਰਾ ਹੋਇਆ ਜੀ ਨੀ ਇਹ ਤਾਂ ਐਕ ਕੋਈ ਨਹੀਂ ਮੇਰੇ ਖਿਆਲ ਚ ਹੋਣਾ ਚਾਹੀਦਾ ਉਹਨਾਂ ਨੂੰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਰ ਉਹ ਮੇਰੇ ਖਿਆਲ ਚ ਕਿਉਂਕਿ ਉਹਨਾਂ ਦੇ ਆਫਿਸ ਨੇ ਸਕੇਜੂਲ ਵੀ ਦੇਖਣਾ ਹੈ ਸ਼ਾਇਦ ਉਹਨਾਂ ਦੀਆਂ ਬਿਹਾਰ ਦੇ ਵਿੱਚ ਐਕਟੀਵਿਟੀਜ਼ ਜ਼ਿਆਦਾ ਨੇ ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਰੈਲੀ ਪ੍ਰਧਾਨ ਮੰਤਰੀ ਵੀ ਨਾਲ ਨੇ ਨਾ ਤੇ ਉਹ ਫਿਰ ਸਾਰਾ ਕੁਝ ਭੁੱਲ ਜਾਂਦੇ ਜਦੋਂ ਕਿਸੇ ਸਟੇਟ ਚ ਇਲੈਕਸ਼ਨ ਹੋਵੇ ਫਿਰ ਉੱਥੇ ਜਾ ਕੇ ਬਹਿ ਜਾਂਦੇ 6-7 ਦਿਨ ਦਾ ਮੇਰੇ ਖਿਆਲ ਚ ਪ੍ਰੋਗਰਾਮ ਉਹਨਾਂ ਦਾ ਉੱਥੇ ਹੈ ਜੇ ਬਿਹਾਰ ਹੀ ਮਿਲਦਾ ਟਾਈਮ ਤੇ ਉਹ ਉੱਥੇ ਜਾ ਆਵਾਂਗੇ ਜੀ ਕੋਈ ਗੱਲ ਨਹੀਂ ਅਸੀਂ ਤਾਂ ਆਪਣੇ ਸਟੇਟ ਦੀ ਜਿਹੜੀ ਹੈ ਸਮੱਸਿਆਈ ਦੱਸਣੀ ਹੈ ਅਸੀਂ ਤਾਂ ਆਪਣੇ ਹੱਕ ਹੀ ਮੰਗਣੇ ਆ ਜੇ ਬਿਹਾਰ ਦਾ ਟਾਈਮ ਤੇ ਤਾਂ ਪਟਨਾਏ ਜਾ ਆਵਾਂਗੇ ਗਿਆ ਜਾ ਆਵਾਂਗੇ ਕਿਤੇ ਸਮਸਤੀਪੁਰ ਜਾਂ ਜਿੱਥੇ ਵੀ ਕਹਿਣਗੇ ਉਹ ਉੱਥੇ ਜਾ ਆਵਾਂਗੇ ਮਿਲਾਂਗੇ ਕੋਈ ਜਦੋਂ ਮਰਜ਼ੀ ਟਾਈਮ ਦੇ ਦੇਣ ਗੱਲ ਤੇ ਜੀ ਕਿਸੇ ਫੈਕਟਰ ਵਾਂਗ ਆਪਾਂ ਦਾ ਕੋਈ ਤਾਂ ਪਿਆਸ ਦੀ ਆਈ ਹੈ ਕਿ ਜਿਹੜੇ ਬਿਲਡਿੰਗ ਹਸਾਨਾ ਨੂੰ ਆਜੂ ਦੀ ਤੱਕ ਉਹਦੇ ਨਾਲ ਮਜ਼ਦੂਰ ਕੀਤਾ ਜਾ ਰਿਹਾ ਹੈ ਨਹੀਂ ਕਿ ਤੁਹਕ ਤੁਹ ਕਿਸਕਤ ਆ ਰਹੀ ਹੈ ਨੰਨੋ ਯੂਰੀਆ ਦੀ ਪਰ ਡੀਪੀ ਦੀ ਅਸੀਂ ਕਿਉਂਕਿ ਪਹਿਲਾਂ ਅਸੀਂ ਗੱਲਬਾਤ ਕੀਤੀ ਹੋਈ ਸੀ ਮਾਨਯੋਗ ਮੰਤਰੀ ਸਾਹਿਬਾਨ ਜਿਹੜੇ ਕੇਂਦਰ ਦੇ ਨੇ ਤੇ ਕਿਸੇ ਵੀ ਇਲਾਕੇ ਦੇ ਵਿੱਚ ਡੀਪੀ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ ਔਰ ਜੇ ਜਿੱਤੋਂ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ ਨਾਲ ਦੇ ਨਾਲ ਅਸੀਂ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਉੱਥੇ ਡੀਪੀ ਜਿਹੜੀ ਪ੍ਰੋਪਰ ਮਾਤਰਾ ਦੇ ਵਿੱਚ ਪਹੁੰਚਾਉਣੇ ਆ 2 ਲੱਖ ਕੁਇੰਟਲ ਬੀਜ ਜਿਹੜੇ ਨੇ ਉਹ ਅਸੀਂ ਦੇਣੇ ਆ ਜੀ ਜੋ 1,85,000 ਕੁਇੰਟਲ ਜਿਹੜਾ ਬੀਜਾ ਉਹ ਕਣਕ ਦਾ ਬਾਕੀ ਹੋਰ ਫਸਲਾਂ ਦੇ 15000 ਕੁਇੰਟਲ ਹੋਰ ਫਸਲਾਂ ਦੇ ਨੇ ਜਿਹੜੇ ਕਿ ਹੁਣ ਕਣਕ ਦਾ ਕਿਉਂਕਿ ਬਜਾਈ ਦਾ ਟਾਈਮ ਲਗਭਗ ਜਿਹੜੇ ਜਿਹੜੇ ਜ਼ੋਨ ਨੇ ਪਹਿਲਾਂ ਜਿਹੜੀ ਝੋਨਾ ਵੱਢ ਲਿਆ ਜਾਂ ਫਸਟイヤー ਸੈਕੰਡ ਜ਼ੋਨ ਜਿਹੜੇ ਨੇ ਉਹ ਜਿੱਥੇ ਕਣਕ ਬੀਜਣ ਦੀ ਤਿਆਰੀ ਹੈ ਉਥੇ ਵਾਸਤੇ ਅਸੀਂ ਟਰੱਕ ਕਰਵਾਨਾ ਕਰ ਦਿੱਤੇ ਗਏ ਨੇ ਤੇ ਉਹਨਾਂ ਨੂੰ ਪ੍ਰੋਪਰ ਕੁਆਲਿਟੀ ਬੀਜ ਜਿਹੜੇ ਨੇ ਕਣਕ ਦੇ ਉਹ ਮਿਲ ਰਹੇ ਨੇ ਤੇ ਕੁਝ ਟਰੱਕ ਤਾਂ ਅ ਅਸਿਰਵਾਨਾ ਕਰਦੇ ਬਾਕੀ ਹਰ ਰੋਜ਼ ਜਾਈ ਜਾਂਦੇ ਨੇ ਤੇ ਅਸੈਸਮੈਂਟ ਜਿਹੜੀ ਆ ਉਹ ਵੀ ਆਈ ਜਾਂਦੀ ਹੈ ਤੇ ਜਿਹੜੇ ਹੜਪੀੜਾਂ ਦੇ ਜਿਹੜੇ ਪੈਸੇ ਨੇ ਘਰਾਂ ਦੇ ਪਸ਼ੂਆਂ ਦੇ ਫਸਲਾਂ ਦੇ ਨੁਕਸਾਨ ਦੇ ਉਹ ਸਾਰੇ ਜਿਹੜੇ ਉਹਨਾਂ ਨੂੰ ਹਰ ਰੋਜ਼ ਮਿਲ ਰਹੇ